ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮਨਾਂ ਮੂੰਹੀਂ ਪਿਆਰ ਦਿੱਤਾ ਹੈ। ਮੈਂ ਤੁਹਾਡਾ ਆਪਣਾ Shinda Brar ਤੇ ਮੇਰੇ ਨਾਲ ਹੈ ਆਪਣਾ ਬਾਬਾ ਸ਼ੇਰੀ ਖਾਨ ਜੀ। ਕੰਮਕਾਰ ਬਿਨਾਂ ਸਰਦਾ ਨੀਗਾ ਆਪਾਂ ਨੂੰ, ਰਾਤ ਬਰਾਤੇ ਨਿਕਲਣਾ ਪੈਂਦਾ, ਪਰ ਫਿਰ ਵੀ ਆਪਣਾ ਧਿਆਨ ਰੱਖੋ, ਕਿਉਂਕਿ ਹੁਣ ਧੁੰਦਾਂ ਦਾ ਮੌਸਮ ਆ ਥੋੜ੍ਹਾ ਜਿਹਾ ਤੇ ਧੁੰਦ ਪਈ ਜਾਂਦੀ ਹੈ ਬਹੁਤ ਜ਼ਿਆਦਾ। ਅਸੀਂ ਵੀ ਰਸਤੇ ਦੇ ਵਿੱਚ ਆਈ ਜਾਂਦੇ ਸੀਗੇ ਤੇ ਪਰ ਮੇਰੇ ਭਰਾ ਨਹੀਂ ਸਰਦਾਗਾ ਆਪਾਂ ਨੂੰ ਰਾਤ ਬਰਾਤੇ ਜਾਏ ਆਏ ਬਿਨਾਂ, ਤੇ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖੋ, ਕਿਉਂਕਿ ਜ਼ਿੰਦਗੀ ਸਭ ਤੋਂ ਕੀਮਤੀ ਹੈ ਨਾ। ਪਰਮਾਤਮਾ ਨੇ ਮਸਾਂ ਮਸਾਂ ਦਿੱਤੇ ਆ ਚਾਰ ਸਾਹ, ਤੇ ਵਧੀਆ ਆਪਾਂ ਢੰਗ ਨਾਲ ਇਹਨਾਂ ਨੂੰ ਜੀਏ। ਮਜਬੂਰੀਆਂ ਚਲੋ ਹਰ ਇੱਕ ਨੂੰ ਅੱਡੋ ਅੱਡ ਜਾਣਾ ਪੈਂਦਾ, ਆਉਣਾ ਪੈਂਦਾ ਹੈ, ਪਰ ਧੁੰਦ ਤੋਂ ਥੋੜ੍ਹਾ ਜਿਹਾ ਬਚ ਕੇ, ਧੁੰਦ ਤੋਂ ਵੀ ਬਚ ਕੇ, ਤੇ ਬਾਕੀ ਜਿਹੜੇ ਮਾੜੇ ਬੰਦੇ ਆ, ਕਿਉਂਕਿ ਸਾਡੇ ਨਾਲ ਇੰਨੇ ਸੰਨ ਦੇ ਵਿੱਚ ਦੋ ਤਿੰਨ ਘਟਨਾਵਾਂ ਆਈਆਂ, ਟੁੱਟ ਮੰਗਾਈਆਂ ਸਾਨੂੰ ਹੋਈਆਂ, ਪਰ ਗੱਡੀ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਘੱਟ ਆਉਂਦੀ ਹੈ ਕਿ ਬੰਦਾ ਛੇਤੀ ਮੂਹਰੇ ਨਹੀਂ ਹੁੰਦਾ, ਪਰ ਫਿਰ ਵੀ ਹੋ ਗਏ ਸੀਗੇ ਅੱਗੇ। ਤੇ ਆਪਣਾ ਬਚਾਅ ਰੱਖੋ। ਇੱਕ ਮੋਟਰਸਾਈਕਲ 'ਤੇ ਜਾਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਮੋਟਰਸਾਈਕਲ 'ਤੇ ਤਾਂ ਨਾ ਹੀ ਨਿਕਲੋ ਯਾਰ, ਕਿਉਂਕਿ ਧੁੰਦ ਦੀ ਆੜ ਲੈ ਕੇ ਜਿਹੜੇ ਲਟੇਰੇ ਲਟੂਰੇ ਆ ਇਹ ਖੜ੍ਹਦੇ ਆ, ਪਤਾ ਨਹੀਂ ਲੱਗਦਾ ਬਾਈ ਰੱਸਾ ਆ ਪਾਈ ਬੈਠੇ ਆ ਮੂਹਰੇ, ਚੱਕ ਦਿੰਦੇ ਆ ਤੇ ਬੰਦਾ ਮੋਟਰਸਾਈਕਲ ਵਾਲਾ ਡਿੱਗ ਪੈਂਦਾ, ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਧੌਣ ਟੁੱਟੇ, ਕੋਈ ਮੋਢਾ ਟੁੱਟੇ। ਪਹਿਲੀ ਗੱਲ ਤਾਂ ਉਹ ਡਿੱਗਣ ਸਾਰ ਬੰਦੇ ਦੇ ਮਾਰ ਹੀ ਦਿੰਦੇ ਆ ਕੁਛ ਨਾ ਕੁਛ, ਤੇ ਕੀ ਉਹਨਾਂ ਨੇ ਮੋਬਾਇਲ ਖੋਹਣਾ ਹੁੰਦਾ, ਪਰਸ ਖੋਹਣਾ ਹੁੰਦਾ, ਕਈ ਵਾਰ ਮੋਟਰਸਾਈਕਲ ਖੋਹ ਕੇ ਲੈ ਜਾਂਦੇ ਆ। ਕਿਸੇ ਦਾ ਭਰਾ ਹੁੰਦਾ, ਕਿਸੇ ਦੇ ਬੱਚੇ ਉਡੀਕੀ ਜਾਂਦੇ ਹੁੰਦੇ ਆ, ਕੋਈ ਕਿਵੇਂ ਹੁੰਦਾ, ਕੋਈ ਕਿਵੇਂ ਹੁੰਦਾ, ਹੈ ਨਾ। ਪਰ ਮੇਰੇ ਵੀਰ ਥੋੜ੍ਹਾ ਜਿਹਾ ਧਿਆਨ ਰੱਖੋ। ਧੁੰਦ ਮੈਂ ਤੁਹਾਨੂੰ ਵਿਖਾ ਹੀ ਦਿੰਦਾ ਵੀ ਕੁਛ ਨਹੀਂ ਦਿਸਦਾਗਾ, ਸਿਰਫ ਕੱਲੀਆਂ ਲਾਈਟਾਂ ਦਾ ਚਾਨਣ ਹੀ ਪੈਂਦਾ। ਆਹ ਵੇਖ ਲਓ ਇੱਧਰ, ਆਹ ਵੇਖੀ ਜਾਂਦੇ ਹੋ ਤੁਸੀਂ ਵੀ ਕੁਛ ਨਹੀਂ ਦਿਸ ਰਿਹਾਗਾ। ਬਸ ਧਿਆਨ ਰੱਖੋ, ਜੋ ਕਿਸਮਤ ਵਿੱਚ ਲਿਖਿਆ ਦਾਣਾ ਸਭ ਨੇ ਖਾਣਾ ਏ, ਤੇ ਕੌਣ ਜਾਣਦਾ ਦਿਨ ਚੜ੍ਹਦੇ ਨੂੰ ਕੀ ਬਣ ਜਾਣਾ ਏ। ਹੁੰਦਾ ਤਾਂ ਪਰਮਾਤਮਾ ਦੇ ਹੱਥ ਵੱਸ ਆ ਸਭ ਕੁਛ, ਪਰ ਫਿਰ ਵੀ ਬਾਈ ਜੀ ਧਿਆਨ ਜ਼ਰੂਰ ਰੱਖੋ, ਕਿਰਪਾ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ। ਮੈਂ ਕੋਈ ਜ਼ਿਆਦਾ ਸਿਆਣਾ ਨਹੀਂ ਗਾ ਵੀ ਤੁਹਾਨੂੰ ਸੁਝਾਅ ਦੇਵਾਂ, ਕੋਈ ਮੱਤ ਦੇਵਾਂ, ਕਿਉਂਕਿ ਅੱਜ ਕੱਲ੍ਹ ਸਾਰੇ ਸਮਝਦਾਰ ਨੇ। ਤੇ ਜਿਵੇਂ ਧੁੰਦ ਹੈ ਤੇ ਸਾਡੀ ਵਾਟ ਹਜੇ ਪਈ ਹੈ ਘੱਟੋ ਘੱਟ ਸੱਤਰ ਕਿਲੋਮੀਟਰ ਦੂਰ ਪਿਆ ਮੁਕਤਸਰ। ਤੇ ਬਾਕੀ ਚਲੋ ਕੋਈ ਨਹੀਂ, ਭੈਣ ਭਰਾਵਾਂ ਦੀਆਂ ਦੁਆਵਾਂ ਨਾਲ ਹੈ। ਤੇ ਬਾਕੀ ਸਾਰੇ ਭਰਾਵਾਂ ਵਾਸਤੇ ਮੇਰੀ ਬੇਨਤੀ ਹੈ, ਇਹ ਬੇਨਤੀ ਨੂੰ ਕਬੂਲ ਕਰਿਓ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ, ਮੇਰੇ ਗੀਤਾਂ ਨੂੰ ਬੜਾ ਮਾਣ ਸਤਿਕਾਰ ਪਿਆਰ ਬਖਸ਼ਿਆ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।